ਕਿਸਾਨ ਇੱਕ ਹੋਰ ਮੁੱਦੇ ਦਾ ਜ਼ਿਕਰ ਕਰ ਰਹੇ ਨੇ, ਉਹ ਆ ਮੁਆਵਜ਼ੇ ਦਾ। ਜਦੋਂ ਦੋ ਹਜ਼ਾਰ ਤੇਈ ਵਿੱਚ ਹੜ੍ਹ ਆਏ ਸੀ, ਉਸ ਦੇ ਮੁਆਵਜ਼ੇ ਨੂੰ ਲੈ ਕੇ ਵੀ ਸਰਕਾਰ ਨੂੰ ਘੇਰਦੇ ਨਜ਼ਰ ਆਉਂਦੇ ਨੇ। ਉਹਨਾਂ ਨੇ ਇਹ ਕਿਹਾ ਹੈ ਕਿ land pooling ਭਾਵੇਂ ਵਾਪਸ ਲੈ ਲਈ, ਲੇਕਿਨ ਸਰਕਾਰ ਅੱਗੇ ਕੋਈ ਹੋਰ ਨੀਤੀ ਆ ਜਿਹੜੀ ਉਹ ਬਣਾ ਰਹੀ ਹੈ। ਤਾਂ ਇਹ ਵੀ ਸਾਫ਼ ਹੈ ਕਿ ਕਿਸਾਨ ਨੇ ਜਿਹੜੇ ਉਹ ਸਰਕਾਰ ਦੀਆਂ ਨੀਤੀਆਂ ਖਿਲਾਫ ਆਵਾਜ਼ ਚੁੱਕਦੇ ਰਹਿਣਗੇ।
ਹੂੰ
ਬਹੁਤ ਸਾਰੀਆਂ ਮਿੱਲਾਂ, ਬਹੁਤ ਸਾਰੀਆਂ ਫੈਕਟਰੀਆਂ ਅਜਿਹੀਆਂ ਨੇ ਜਿਨ੍ਹਾਂ ਤੋਂ ਲੋਕ ਬੜੇ ਔਖੇ ਨੇ। ਪਿੰਡਾਂ ਦੇ ਪਿੰਡ ਪ੍ਰਦੂਸ਼ਣ ਦਾ ਅਤੇ ਖੱਜਲ ਖੁਆਰੀ ਦਾ ਸਾਹਮਣਾ ਕਰ ਰਹੇ ਨੇ। ਕਈ ਥਾਵਾਂ 'ਤੇ ਸੜਕਾਂ ਤੱਕ ਤੋੜ ਦਿੱਤੀਆਂ ਗਈਆਂ ਨੇ ਕਿ ਬੁਰੇ ਹਾਲ ਨੇ, ਪਰ ਲੋਕ ਕੁਛ ਕਰ ਨਹੀਂ ਸਕਦੇ।
ਹੂੰ ਬਿਲਕੁਲ
ਇਹ ਨਹੀਂ ਕਿ ਸਰਕਾਰ ਕਰਜ਼ੇ ਮਾਫ ਕਰ ਦੇ, ਸਰਕਾਰ ਨੂੰ ਨੀਤੀਆਂ ਅਜਿਹੀਆਂ ਬਣਾਉਣੀਆਂ ਚਾਹੀਦੀਆਂ ਨੇ ਤਾਂ ਜੋ ਕਿਸਾਨ ਅਤੇ ਖੇਤ ਮਜ਼ਦੂਰ ਨੇ ਜਿਹੜੇ ਉਹ ਇਹਨਾਂ ਕਰਜ਼ੇ ਦੀਆਂ ਪੰਡਾਂ ਤੋਂ ਆਪਣਾ ਬੋਝ ਹੌਲਾ ਕਰ ਸਕਣ।
ਘਟ ਜਾ। ਹੂੰ ਹੂੰ ਕਿਸਾਨ ਜਦੋਂ ਵੀ ਸੜਕਾਂ ਤੇ ਉਤਰਦਾ ਹੈ ਤਾਂ ਮੁੱਦਾ ਬਣਦਾ ਹੈ ਅਤੇ ਇਹ ਮੁੱਦਾ ਕੀ ਹੁੰਦਾ ਹੈ, ਤੁਸੀਂ ਅਕਸਰ ਸੁਣਿਆ ਹੁੰਦਾ ਹੈ ਕਿ ਅਸੀਂ ਆਹ ਜਿਹੜੇ ਮਸਲੇ ਹੱਲ ਕਰਵਾਉਣੇ ਨੇ, ਪਰ ਇਸ ਵਾਰ ਮਸਲਾ ਹੱਲ ਕਰਵਾਉਣ ਦੇ ਲਈ ਨਹੀਂ, ਸਗੋਂ ਫਤਿਹ ਰੈਲੀ ਦੇ ਰੂਪ ਵਿੱਚ ਕਿਸਾਨ ਸੜਕਾਂ ਤੇ ਉਤਰੇ ਨੇ। ਅੱਜ ਇਸ ਤੇ ਗੱਲਬਾਤ ਕਰਾਂਗੇ। ਤੁਸੀਂ ਦੇਖ ਰਹੇ ਹੋ ਦੀ T V N R I, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਰੋਜ਼ਾਨਾ ਦੀ ਤਰ੍ਹਾਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਮੁੱਦੇ ਜੋ ਫਰਕ ਪਾਉਣ। ਤੇ ਇਸੇ ਤਰ੍ਹਾਂ ਜੋ ਹਰ ਰੋਜ਼ ਸਾਡੇ ਨਾਲ ਸਾਡੇ ਸਹਿਯੋਗੀ ਬਲਵਿੰਦਰ ਜੁੜਦੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਬਲਵਿੰਦਰ, ਕਿਵੇਂ ਦੇਖਦੇ ਹੋ ਅੱਜ ਫਤਿਹ ਰੈਲੀ ਹੋਈ ਹੈ, ਇਹ ਫਤਿਹ ਰੈਲੀ ਦਾ ਪ੍ਰਭਾਵ ਕਿੰਨਾ ਚਿਰ ਰਹੇਗਾ?
ਜੀ
ਕਿਉਂਕਿ ਇੱਕ ਫਤਿਹ ਮਾਰਚ ਉਹ ਸੀਗਾ ਜਦੋਂ ਖੇਤੀ ਕਾਨੂੰਨਾਂ ਖਿਲਾਫ ਜੰਗ ਜਿੱਤੀ ਸੀ, ਤਾਂ ਹੁਣ ਦੂਜੀ ਆਪਾਂ ਜੰਗ ਕਹਿ ਸਕਦੇ ਹਾਂ ਜਿੱਤੀ ਗਈ ਹੈ, land pooling scheme ਵਾਪਸ ਹੋਈ ਹੈ।
ਜੀ ਜੀ ਤਾਂ ਕਿਸਾਨ ਨੇ ਜਿਹੜੇ ਉਹਨਾਂ ਵੱਲੋਂ land pooling ਦੀ ਵਾਪਸੀ ਤੋਂ ਬਾਅਦ ਅੱਜ ਦੀ ਇਹ ਫਤਿਹ ਰੈਲੀ ਸਮਰਾਲਾ ਦੇ ਵਿੱਚ ਕੀਤੀ ਗਈ ਹੈ।
ਹੂੰ
ਤਾਂ ਸਭ ਤੋਂ ਵੱਡਾ ਮੁੱਦਾ ਤਾਂ land pooling ਦਾ ਹੀ ਸੀ, ਉਹ ਹੱਲ ਹੋ ਗਿਆ ਏ। ਇਸ ਤੋਂ ਬਾਅਦ ਕਿਸਾਨ ਇੱਕ ਹੋਰ ਮੁੱਦੇ ਦਾ ਜ਼ਿਕਰ ਕਰ ਰਹੇ ਨੇ, ਉਹ ਆ ਮੁਆਵਜ਼ੇ ਦਾ, ਹੜ੍ਹਾਂ ਦਾ ਮੁਆਵਜ਼ਾ।
ਹੂੰ
ਮੁੱਖ ਮੰਤਰੀ ਭਗਵੰਤ ਮਾਨ ਐਲਾਨ ਕਰ ਚੁੱਕੇ ਨੇ ਕਿ ਅਗਰ ਕਿਸੇ ਦੇ ਮਕਾਨ ਨੁਕਸਾਨੇ ਗਏ ਨੇ, ਫਸਲਾਂ ਦਾ ਨੁਕਸਾਨ ਹੋਇਆ ਏ, ਸਾਰੇ ਮੁਆਵਜ਼ੇ ਮਿਲਣਗੇ।
ਹੂੰ
ਹਾਲਾਂਕਿ ਕਿਸਾਨ ਜਦੋਂ ਦੋ ਹਜ਼ਾਰ ਤੇਈ ਵਿੱਚ ਹੜ੍ਹ ਆਏ ਸੀ, ਉਸ ਦੇ ਮੁਆਵਜ਼ੇ ਨੂੰ ਲੈ ਕੇ ਵੀ ਸਰਕਾਰ ਨੂੰ ਘੇਰਦੇ ਨਜ਼ਰ ਆਉਂਦੇ ਨੇ।
ਹੂੰ
ਹੁਣ ਮੁੜ ਤੋਂ ਮੁੱਖ ਮੰਤਰੀ ਨੇ ਐਲਾਨ ਕੀਤਾ ਹੈ, ਤਾਂ ਸਰਕਾਰ ਉੱਤੇ ਸਵਾਲ ਨੇ ਜਿਹੜੇ ਉਹ ਚੁੱਕੇ ਜਾਂਦੇ ਰਹੇ ਨੇ। ਤਾਂ ਸਤਨਾਮ, ਇੱਕ ਗੱਲ ਜ਼ਰੂਰ ਹੈ, ਸਰਕਾਰ ਕੋਈ ਵੀ ਹੋਵੇ, ਮੌਜੂਦਾ ਨਹੀਂ ਕੋਈ ਵੀ ਹੋਵੇ, ਕਿਸਾਨ ਨੇ ਜਿਹੜੇ ਉਹ ਅਕਸਰ ਹੀ ਮੁਆਵਜ਼ੇ ਦਾ ਜ਼ਿਕਰ ਕਰਦੇ ਨੇ, ਸਮੇਂ ਦੀ ਸਰਕਾਰ ਤੋਂ ਨਿਰਾਸ਼ਾ ਜ਼ਾਹਿਰ ਕਰਦੇ ਨੇ ਕਿ ਜਿੰਨਾ ਮੁਆਵਜ਼ਾ ਦਿੱਤਾ ਹੈ ਇਹ ਨਾ ਕਾਫੀ ਹੈ।
ਹੂੰ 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 ਹੂੰ
ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਠੇਕੇ ਤੇ ਲੋਕ ਜ਼ਮੀਨਾਂ ਲੈਂਦੇ ਨੇ, ਕਈ ਇਲਾਕਿਆਂ ਵਿੱਚ ਸੱਠ ਹਜ਼ਾਰ ਤੱਕ ਠੇਕਾ ਪਹੁੰਚਿਆ ਹੋਇਆ ਹੈ।
ਹੂੰ
ਆਮ ਤੌਰ ਤੇ ਜ਼ਿਆਦਾਤਰ ਇਲਾਕਿਆਂ ਵਿੱਚ ਪੰਜਾਹ ਹਜ਼ਾਰ ਤੋਂ ਪਲੱਸ ਦਾ ਹੀ ਠੇਕਾ ਚੱਲਦਾ ਹੈ।
ਪਲੱਸ ਦਾ ਸੱਤਰ ਸੱਤਰ ਤੱਕ ਪਹੁੰਚਿਆ ਹੋਇਆ।
ਜੀ, ਜਦੋਂ ਜਿੱਦੀ ਤਾਂ ਕੰਮ ਹੋਰ ਵੀ ਹੋ ਜਾਂਦਾ, ਪਰ ਗੱਲ ਇਹ ਹੈ ਕਿ ਫਸਲ 'ਤੇ ਕਿੰਨਾ ਖਰਚਾ ਆਉਂਦਾ।
ਹੂੰ ਹੂੰ
ਜਿਹੜੇ ਕਿਸਾਨ ਆਲੂ ਬੀਜਦੇ ਨੇ ਉਹਨਾਂ ਦਾ ਹਜ਼ਾਰਾਂ ਰੁਪਇਆ ਲੱਗ ਜਾਂਦਾ ਹੈ, ਕਣਕ ਝੋਨੇ 'ਤੇ ਬੜਾ ਖਰਚਾ ਆਉਂਦਾ ਹੈ, ਤਾਂ ਕਿਤੇ ਜਾ ਕੇ ਫਸਲ ਹੁੰਦੀ ਹੈ।
ਬਿਲਕੁਲ। ਹੂੰ ਹੂੰ
ਰੇਹ ਸਪਰੇਅ ਵੀ ਕਿਸਾਨ ਆਏ ਦਿਨ ਫਸਲ ਖਰਚਾ ਮੰਗਦੀ ਹੈ ਜਦ ਤੱਕ ਪੱਕਦੀ ਨਹੀਂ।
ਹੂੰ ਆਪਾਂ ਨਰਮੇ ਦੀ ਉਹ ਗੱਲ ਕਰ ਲੈਂਦੇ ਆ।
ਜੀ ਜੀ
ਆਪਾਂ ਪਿਛਲੀਆਂ ਸਰਕਾਰਾਂ ਦੀ ਗੱਲ ਕਰੀਏ, ਸ਼੍ਰੋਮਣੀ akali dal ਟਾਈਮ ਨਰਮੇ ਦੀ ਫਸਲ ਬਹੁਤ ਸਾਰੀ ਖਰਾਬ ਹੋਈ ਸੀ, ਜਿਸ ਵਿੱਚ ਕਿ ਕਿਸਾਨਾਂ ਨਾਲ ਕੋਝਾ ਮਜ਼ਾਕ ਹੋਇਆ ਕਿ ਪੰਜ ਰੁਪਏ ਦਾ ਮੁਆਵਜ਼ਾ ਤੱਕ ਭੇਜਿਆ ਗਿਆ ਉਦੋਂ, ਉਹ ਖੂਬ ਚਰਚਾ ਦਾ ਵਿਸ਼ਾ ਬਣੀ ਉਦੋਂ ਖਬਰਾਂ।
ਜੀ ਜੀ
ਤਾਂ ਉਸ ਤੋਂ ਬਾਅਦ ਚੰਨੀ ਸਰਕਾਰ ਟਾਈਮ ਜਿਹੜਾ ਮਾਨਸਾ ਜ਼ਿਲ੍ਹਾ ਜ਼ਿਲ੍ਹਾ ਜਿਹੜਾ ਅਕਸਰ ਜਿਹੜਾ ਨਰਮੇ ਦੀ ਪੱਟੀ ਮੰਨਿਆ ਜਾਂਦਾ, ਉੱਥੇ ਕਾਫੀ ਜਿਹੜਾ ਨੁਕਸਾਨ ਹੋਇਆ ਸੀਗਾ, ਉਹ ਹਲੇ ਤੱਕ ਮੁਆਵਜ਼ੇ ਨੂੰ ਉਡੀਕੀ ਜਾਂਦੇ ਆ।
ਜੀ
ਤਾਂ ਉਸ ਤੋਂ ਬਾਅਦ ਹੁਣ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ, ਦੋ ਹਜ਼ਾਰ ਤੇਈ ਦੇ ਹੜ੍ਹਾਂ ਦੇ ਹਾਲਾਤ ਆ ਜਿਹੜੇ ਉਹ ਹਜੇ ਲੰਘ ਕੇ ਗਏ ਆ ਤੇ ਉਸ ਦਾ ਮੁਆਵਜ਼ਾ ਉਡੀਕਿਆ ਜਾ ਰਿਹਾ।
ਜੀ। ਤਾਂ ਸਤਨਾਮ, ਇੱਕ ਚੀਜ਼ ਇੱਕ ਚੀਜ਼ ਹੋਰ ਹੈ ਕਿ ਕਿਸਾਨ ਯੂਨੀਅਨਾਂ ਨੇ ਜਿਹੜੀਆਂ ਉਹ ਪਹਿਲਾਂ ਵੀ ਕੰਮ ਕਰਦੀਆਂ ਸੀ, ਪਹਿਲਾਂ ਵੀ ਇਹ ਇਕੱਠ ਕਰਦੀਆਂ ਸੀ, ਲੇਕਿਨ ਉਦੋਂ ਲੋਕ ਇੰਨਾ ਨਹੀਂ ਸੀ ਜਾਣਦੇ, ਕਿਉਂਕਿ ਜਿਹੜਾ ਦੋ ਹਜ਼ਾਰ ਵੀਹ 'ਚ ਕਿਸਾਨ ਅੰਦੋਲਨ ਚੱਲਿਆ ਉਸ ਤੋਂ ਬਾਅਦ ਜਥੇਬੰਦੀਆਂ ਵੀ ਜ਼ਿਆਦਾ ਐਕਟਿਵ ਹੋ ਗਈਆਂ, ਜਥੇਬੰਦੀਆਂ ਬਣ ਵੀ ਜ਼ਿਆਦਾ ਗਈਆਂ, ਉਸ ਤੋਂ ਬਾਅਦ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ।
ਤਾਂ ਹੁਣ ਜਿਹੜੀ ਸਥਿਤੀ ਆ ਹੁਣ ਫਿਰ ਪੈਦਾ ਹੋ ਗਈ। ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ। ਹੂੰ
ਤਾਂ ਕਾਲਾਂ ਦਿੱਤੀਆਂ ਜਾਂਦੀਆਂ ਨੇ ਇੱਕ ਤਾਂ ਕਿਸਾਨ।
ਇੱਥੇ ਬਲਵਿੰਦਰ ਸੋਸ਼ਲ ਮੀਡੀਆ ਦਾ ਵੀ ਫਰਕ ਹੈ ਕਿਤੇ ਨਾ ਕਿਤੇ।
ਜੀ
ਸੋਸ਼ਲ ਮੀਡੀਆ ਬੀਤੇ ਸਮੇਂ ਵਿੱਚ ਕਾਫੀ ਉੱਭਰਿਆ ਤੇ ਉਸ ਦੇ ਚੱਲਦਿਆਂ ਸੁਨੇਹਾ ਹੁਣ ਹਰੇਕ ਕੋਲ ਪਹੁੰਚ ਜਾਂਦਾ ਹੈ। ਪਹਿਲਾਂ ਕਿਸਾਨ ਜਾਂਦੇ ਸੀ ਪਿੰਡਾਂ 'ਚ ਜਾ ਕੇ ਸੁਨੇਹਾ ਦਿੰਦੇ ਸੀਗੇ ਕਿ ਇਸ ਦਿਨ ਇਕੱਠ, ਪਰ ਹੁਣ ਜਾਣ ਤੋਂ ਪਹਿਲਾਂ ਹੀ ਸੰਦੇਸ਼ ਉਹਨਾਂ ਦੇ ਹੱਥ 'ਚ ਹੁੰਦਾ ਵੀ ਆਪਾਂ ਇਸ ਤਰੀਕੇ ਦਿਨ ਨੂੰ ਇਕੱਠੇ ਹੋਣਾ, ਤਿਆਰੀ ਰੱਖਿਓ ਜੀ।
ਜੀ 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 ਜੀ। ਤਾਂ ਦੋ ਚੀਜ਼ਾਂ ਇੱਥੇ ਹੁੰਦੀਆਂ ਨੇ, ਇੱਕ ਤਾਂ ਜਿਹੜੇ ਮਸਲੇ ਨੂੰ ਲੈ ਕੇ ਕਾਲ ਦਿੱਤੀ ਹੁੰਦੀ ਹੈ ਕਿਸਾਨਾਂ ਨੇ, ਉਹ ਮਸਲੇ ਨੂੰ ਲੈ ਕੇ ਪ੍ਰਦਰਸ਼ਨ ਹੁੰਦਾ ਏ।
ਹੂੰ ਹੂੰ
ਦੂਜਾ ਜਥੇਬੰਦੀ ਵੀ ਇਹਨਾਂ ਦੀ ਐਕਟਿਵ ਰਹਿੰਦੀ ਹੈ, ਇੱਦਾਂ ਨਹੀਂ ਕਿ ਬੰਦੇ ਢਿੱਲੇ ਪੈ ਜਾਣ।
ਬਿਲਕੁਲ। ਹੂੰ
ਹਾਲਾਂਕਿ ਜੇ ਦੇਖਿਆ ਜਾਵੇ ਅੱਜ ਦੇ ਸਮੇਂ ਵਿੱਚ ਪ੍ਰਦਰਸ਼ਨ ਕਰਨੇ ਵੀ ਜ਼ਰੂਰੀ ਬਣ ਗਏ ਨੇ, ਕਿਉਂਕਿ ਕਿਤੇ ਨਾ ਕਿਤੇ ਜਦੋਂ ਮਸਲੇ ਹੱਲ ਨਹੀਂ ਹੁੰਦੇ ਫਿਰ ਲੋਕਾਂ ਕੋਲ ਇੱਕੋ ਇੱਕ ਰਸਤਾ ਹੁੰਦਾ ਹੈ, ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰੋ, ਆਪਣੀਆਂ ਮੰਗਾਂ ਸਰਕਾਰ ਅੱਗੇ ਰੱਖੋ ਅਤੇ ਫਿਰ ਉਹਨਾਂ ਮੰਗਾਂ 'ਤੇ ਸਰਕਾਰ ਫੈਸਲਾ ਲੈਂਦੀ ਹੈ।
ਹੂੰ ਹੂੰ
ਤਾਂ land pooling ਦਾ ਜਿੱਥੇ ਮਸਲਾ ਹੱਲ ਹੋ ਗਿਆ ਹੈ, ਉਸ ਨੂੰ ਲੈ ਕੇ ਵੱਡੇ ਪ੍ਰਦਰਸ਼ਨ ਕਿਸਾਨਾਂ ਨੇ ਵੀ ਕੀਤੇ।
ਜਿਵੇਂ ਬਲਵਿੰਦਰ ਆਪਾਂ ਇਹ ਡਿਸਕਸ ਕਰ ਰਹੇ ਹਾਂ ਕਿ ਆਹ ਮੁੱਦਾ ਜਿਹੜਾ ਉਹ ਹੱਲ ਹੋ ਗਿਆ, ਆਉਣ ਵਾਲੇ ਦਿਨਾਂ 'ਚ ਲੱਗਦਾ ਤਾਂ ਨਹੀਂ ਕਿ ਹੋਰ ਅਜਿਹਾ ਕੋਈ ਮੁੱਦਾ ਬਣੇਗਾ ਜਾਂ ਕਿ ਲੱਗ ਰਿਹਾ?
ਜੀ। ਤਾਂ ਅੱਜ ਵੀ ਅੱਜ ਵੀ ਆਪਣੀ ਟੀਮ ਉੱਥੇ ਗਈ ਹੋਈ ਹੈ, ਉੱਥੇ ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਨਾਲ ਗੱਲਬਾਤ ਆਪਣੇ ਪੱਤਰਕਾਰ ਨੇ ਕੀਤੀ ਹੈ।
ਹੂੰ ਹੂੰ
ਉਹਨਾਂ ਨੇ ਕਿਹਾ ਹੈ ਕਿ land pooling ਭਾਵੇਂ ਵਾਪਸ ਲੈ ਲਈ, ਲੇਕਿਨ ਸਰਕਾਰ ਅੱਗੇ ਕੋਈ ਹੋਰ ਨੀਤੀ ਆ ਜਿਹੜੀ ਉਹ ਬਣਾ ਰਹੀ ਹੈ। ਤਾਂ ਇਹ ਵੀ ਸਾਫ਼ ਹੈ ਕਿ ਕਿਸਾਨ ਨੇ ਜਿਹੜੇ ਉਹ ਸਰਕਾਰ ਦੀਆਂ ਨੀਤੀਆਂ ਖਿਲਾਫ ਆਵਾਜ਼ ਚੁੱਕਦੇ ਰਹਿਣਗੇ।
ਹੂੰ ਹੂੰ
ਹਾਲਾਂਕਿ land pooling ਦਾ ਵੱਡੇ ਪੱਧਰ ਤੇ ਵਿਰੋਧ ਹੋਇਆ, ਕਿਸਾਨ ਯੂਨੀਅਨਾਂ ਨੇ ਵਿਰੋਧ ਕੀਤਾ, ਆਮ ਕਿਸਾਨਾਂ ਨੇ ਵਿਰੋਧ ਕੀਤਾ, ਆਮ ਜਨਤਾ ਨੇ ਵੀ ਇਸ ਦਾ ਵਿਰੋਧ ਕੀਤਾ।
ਹੂੰ ਹੂੰ
ਦੂਜੇ ਪਾਸੇ ਉਹਨਾਂ ਲੋਕਾਂ ਨੇ ਵਿਰੋਧ ਕੀਤਾ ਜਿਹੜੇ ਰਾਜਨੀਤਿਕ ਸੀ, ਪੋਲੀਟੀਕਲ ਪਾਰਟੀਆਂ ਨੇ ਵੀ ਧਰਨੇ ਪ੍ਰਦਰਸ਼ਨ ਕੀਤੇ, akali dal ਨੇ ਵੱਡੇ ਪ੍ਰਦਰਸ਼ਨ ਇਸ ਨੂੰ ਲੈ ਕੇ ਕੀਤੇ ਸਨ।
ਹੂੰ
ਉਸ ਤੋਂ ਬਾਅਦ ਜੇ ਪ੍ਰਦਰਸ਼ਨ ਨੇ ਜਿਹੜੇ ਉਹ ਭਾਜਪਾ ਵੱਲੋਂ ਵੀ ਕੀਤੇ ਗਏ, ਕਾਂਗਰਸ ਵੱਲੋਂ ਵੀ ਕੀਤੇ ਗਏ।
ਹੂੰ
ਤਾਂ ਸਰਕਾਰ ਉਹਨਾਂ ਦਾ ਪੋਲੀਟੀਕਲ ਪਾਰਟੀਆਂ ਦਾ ਕਹਿਣਾ ਸੀ ਕਿ ਸਾਡਾ ਦਬਾਅ ਸੀ, ਦੂਜੇ ਪਾਸੇ ਜੇ ਦੇਖੀਏ ਮੁੱਖ ਦਬਾਅ ਤਾਂ ਕਿਸਾਨਾਂ ਦਾ ਸੀ, ਕਿਉਂਕਿ ਜਿਹੜੇ ਇਸ ਖਿੱਤੇ ਦੇ ਨਾਲ ਜੁੜੇ ਹੋਏ ਨੇ।
ਹੂੰ ਬਿਲਕੁਲ। ਹੂੰ
ਲੇਕਿਨ ਕਿਤੇ ਨਾ ਕਿਤੇ ਇਹ ਵੀ ਹੈ ਕਿ ਸਰਕਾਰ ਕੋਈ ਵੀ ਪਾਲਿਸੀ ਲਿਆਉਂਦੀ ਹੈ, ਹਰੇਕ ਪਾਲਿਸੀ ਦਾ ਕੁਝ ਫਾਇਦਾ ਹੁੰਦਾ ਏ, ਕੁਝ ਨੁਕਸਾਨ ਹੁੰਦਾ ਹੈ।
ਹੂੰ ਹੂੰ
ਲੇਕਿਨ ਜੇ ਨੁਕਸਾਨ ਜ਼ਿਆਦਾ ਹੋਵੇ ਤਾਂ ਲੋਕ ਨੇ ਜਿਹੜੇ ਉਹ ਰੋਹ ਦੇ ਵਿੱਚ ਉਤਰ ਆਉਂਦੇ ਨੇ।
ਹੂੰ
ਦੂਜੇ ਪਾਸੇ ਇਸ ਗੱਲ ਨੇ ਸਾਨੂੰ ਹੋਰ ਵੀ ਕਈ ਚੀਜ਼ਾਂ ਸੋਚਣ ਨੂੰ ਮਜਬੂਰ ਕੀਤਾ ਏ।
ਹੂੰ
ਅਗਰ ਆਪਾਂ ਗੌਰ ਮਾਰੀਏ land pooling ਪਾਲਿਸੀ 'ਤੇ, ਤਾਂ ਜਿਹੜੇ ਉਦਯੋਗ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ, ਉਹਨਾਂ ਨੂੰ ਲੈ ਕੇ ਵੀ ਲੋਕਾਂ ਦੇ ਮਨਾਂ 'ਚ ਸਵਾਲ ਬੜੇ ਪੈਦਾ ਹੁੰਦੇ ਨੇ।
ਹੂੰ
ਜਿਸ ਤਰ੍ਹਾਂ ਇਸ ਦਾ ਵਿਰੋਧ ਕੀਤਾ ਗਿਆ, ਇੱਕ ਮੱਤੇਵਾੜਾ 'ਚ ਪ੍ਰੋਜੈਕਟ ਲੱਗਣਾ ਸੀ, ਉੱਥੇ ਕਿੰਨਾ ਵੱਡਾ ਰੋਸ ਜੀ ਜੀ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਉੱਥੇ ਮੋਰਚਾ ਲੱਗਦਾ ਏ, ਹਾਲਾਂਕਿ ਉਦੋਂ ਸਰਕਾਰ ਉਹ ਵੀ ਪ੍ਰਪੋਜ਼ਲ ਆਪਣੀ ਵਾਪਸ ਲੈ ਲੈਂਦੀ ਹੈ।
ਬਿਲਕੁਲ, ਉਹ ਕੈਪਟਨ ਸਰਕਾਰ ਟਾਈਮ। ਹੂੰ ਹੂੰ ਹੂੰ
ਤਾਂ ਸਮੇਂ-ਸਮੇਂ 'ਤੇ ਇਹ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ।
ਹੂੰ
ਹਾਲਾਂਕਿ ਕਈ ਥਾਵਾਂ 'ਤੇ ਉਦਯੋਗਾਂ ਨੂੰ ਲੈ ਕੇ ਲੋਕ ਸੰਤਾਪ ਵੀ ਹੰਢਾ ਰਹੇ ਨੇ।
ਹੂੰ
ਬਹੁਤ ਸਾਰੀਆਂ ਮਿੱਲਾਂ, ਬਹੁਤ ਸਾਰੀਆਂ ਫੈਕਟਰੀਆਂ ਅਜਿਹੀਆਂ ਨੇ ਜਿਨ੍ਹਾਂ ਤੋਂ ਲੋਕ ਬੜੇ ਔਖੇ ਨੇ। ਪਿੰਡਾਂ ਦੇ ਪਿੰਡ ਪ੍ਰਦੂਸ਼ਣ ਦਾ ਅਤੇ ਖੱਜਲ ਖੁਆਰੀ ਦਾ ਸਾਹਮਣਾ ਕਰ ਰਹੇ ਨੇ। ਕਈ ਥਾਵਾਂ 'ਤੇ ਸੜਕਾਂ ਤੱਕ ਤੋੜ ਦਿੱਤੀਆਂ ਗਈਆਂ ਨੇ ਕਿ ਬੁਰੇ ਹਾਲ ਨੇ, ਪਰ ਲੋਕ ਕੁਛ ਕਰ ਨਹੀਂ ਸਕਦੇ।
ਹੂੰ ਬਿਲਕੁਲ। ਹੂੰ
ਦੂਜੇ ਪਾਸੇ ਆਪਾਂ ਇਹ ਵੀ ਕਹਿੰਦੇ ਹਾਂ ਕਿ ਸਰਕਾਰ ਜਿਸ ਤਰੀਕੇ ਨਾਲ ਕੰਮ ਕਰਦੀ ਹੈ, ਸਰਕਾਰ ਉੱਤੇ ਵੀ ਪ੍ਰੈਸ਼ਰ ਬਣਿਆ ਹੁੰਦਾ ਹੈ ਕਿ ਲੋਕ ਕੀ ਕਹਿਣਗੇ।
ਹੂੰ ਹੂੰ
ਲੋਕ ਪ੍ਰਦਰਸ਼ਨ ਕਰਦੇ ਨੇ ਤਾਂ ਫਿਰ ਵਿਰੋਧੀ ਪਾਰਟੀਆਂ ਵੀ ਪ੍ਰਦਰਸ਼ਨ ਦੇ ਵਿੱਚ ਉਤਰ ਆਉਂਦੀਆਂ ਨੇ, ਸਰਕਾਰ 'ਤੇ ਦਬਾਅ ਬਣਦਾ ਹੈ।
ਹੂੰ
ਦੂਜੇ ਪਾਸੇ ਜਿਹੜੀ ਗੱਲ ਆ ਮੁਆਵਜ਼ੇ ਦੀ, ਮੁਆਵਜ਼ੇ ਬਾਰੇ ਵੀ ਆਪਾਂ ਡਿਸਕਸ ਕੀਤਾ ਹੈ ਅਤੇ ਹੋਰ ਵੀ ਕਈ ਮੁੱਦੇ ਨੇ।
ਹੂੰ ਹੂੰ
ਕਿਸਾਨ ਹੋਰ ਵੀ ਕਈ ਚੀਜ਼ਾਂ ਦੇ ਨਾਲ ਜੂਝ ਰਹੇ ਨੇ। ਤੁਸੀਂ ਆਮ ਤੌਰ 'ਤੇ ਕਿਸੇ ਵੀ ਕਿਸਾਨ ਲੀਡਰ ਦੀ ਇੰਟਰਵਿਊ ਕਰ ਲਓ ਜਾਂ ਫਿਰ ਉਹ ਕਿਤੇ ਸਪੀਚ ਦਿੰਦੇ ਹੋਣ, ਤਾਂ ਕਰਜ਼ੇ ਦਾ ਮਸਲਾ ਹੁੰਦਾ ਏ।
ਹੂੰ ਹੂੰ
ਕਰਜ਼ਾ ਅੱਜ ਹਰ ਕਿਸਾਨ 'ਤੇ ਹੈ, ਮਜ਼ਦੂਰਾਂ 'ਤੇ ਹੈ।
ਹੂੰ
ਇਸ ਨੂੰ ਲੈ ਕੇ ਕੋਈ ਅਜਿਹਾ ਕੰਮ ਕਰਨ ਦੀ ਲੋੜ ਹੈ ਕਿ ਅੱਗੇ ਤੋਂ ਇਹ ਕਰਜ਼ੇ ਨੇ ਜਿਹੜੇ ਉਹ ਘੱਟ ਜਾਣ।
ਬਿਲਕੁਲ ਘੱਟ ਜਾਣ।
ਇਹ ਨਹੀਂ ਕਿ ਸਰਕਾਰ ਕਰਜ਼ੇ ਮਾਫ ਕਰ ਦੇ, ਸਰਕਾਰ ਨੂੰ ਨੀਤੀਆਂ ਅਜਿਹੀਆਂ ਬਣਾਉਣੀਆਂ ਚਾਹੀਦੀਆਂ ਨੇ ਤਾਂ ਜੋ ਕਿਸਾਨ ਅਤੇ ਖੇਤ ਮਜ਼ਦੂਰ ਨੇ ਜਿਹੜੇ ਉਹ ਇਹਨਾਂ ਕਰਜ਼ੇ ਦੀਆਂ ਪੰਡਾਂ ਤੋਂ ਆਪਣਾ ਬੋਝ ਹੌਲਾ ਕਰ ਸਕਣ।
ਹੂੰ ਹੂੰ
ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਪਾਣੀ ਨੂੰ ਬਚਾਉਣ ਦਾ ਮਸਲਾ ਬਹੁਤ ਵੱਡਾ ਕਿਸਾਨ ਚੁੱਕਦੇ ਨੇ, ਕਿਉਂਕਿ ਪੰਜਾਬ ਦਾ ਪਾਣੀ ਇੱਕ ਤਾਂ ਜ਼ਹਿਰੀਲਾ ਹੋ ਰਿਹਾ ਹੈ, ਫੈਕਟਰੀਆਂ ਦਾ ਪਾਣੀ ਨਾਲ ਲਾ ਲਓ ਵੀ ਜਿਹੜਾ ਘਰਾਂ ਦਾ ਸੀਵਰੇਜ ਦਾ ਪਾਣੀ ਆ ਜਿਹੜਾ ਕੁਦਰਤੀ ਸਰੋਤਾਂ ਵਿੱਚ ਪਾਇਆ ਜਾ ਰਿਹਾ।
ਬਿਲਕੁਲ। ਹੂੰ
ਇੱਕ ਸਮਾਂ ਸੀ ਜਦੋਂ ਟੋਭੇ ਅਤੇ ਬਰਸਾਤੀ ਨਦੀਆਂ ਦਾ ਪਾਣੀ ਲੋਕ ਪੀਂਦੇ ਹੁੰਦੇ ਸੀ, ਪਰ ਹੁਣ ਤਾਂ ਉਹ ਹੱਥ ਵੀ ਨਹੀਂ ਧੋ ਸਕਦੇ, ਇੰਨਾ ਬੁਰਾ ਹਾਲ ਹੈ।
ਹੂੰ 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 ਹੂੰ
ਦੂਜੇ ਪਾਸੇ ਫਸਲੀ ਵਿਭਿੰਨਤਾ ਇੱਕ ਵੱਡਾ ਮਸਲਾ ਹੈ, ਕਿਉਂਕਿ ਪੰਜਾਬ ਦੇ ਵਿੱਚ ਝੋਨਾ ਵੱਡੇ ਪੱਧਰ 'ਤੇ ਬੀਜਿਆ ਜਾਂਦਾ ਹੈ, ਜਿਸ ਦੇ ਕਈ ਸਾਈਡ ਇਫੈਕਟ ਨੇ।
ਬਿਲਕੁਲ।
ਦੂਜੇ ਪਾਸੇ ਪੰਜਾਬ ਦੇ ਲੋਕ ਝੋਨਾ ਕਿੰਨਾ ਖਾਂਦੇ ਨੇ ਆਪਾਂ ਸਾਰੇ ਜਾਣਦੇ ਹਾਂ, ਚੌਲ ਕਿੰਨੇ ਕੁ ਖਾਂਦੇ ਨੇ, ਤਾਂ ਵੱਡੀਆਂ ਸਮੱਸਿਆਵਾਂ
ਹੂੰ ਬਿਲਕੁਲ। ਤਾਂ ਫਸਲਵੀਆਂ ਬਦਲਵੀਆਂ ਫਸਲਾਂ ਦੇਣੀਆਂ ਪੈਣਗੀਆਂ ਤਾਂ ਹੀ ਕੁਝ ਬਦਲਾਅ ਆਏਗਾ।
ਜੀ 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 ਤਾਂ ਕਿਸਾਨ ਇਹ ਚੀਜ਼ਾਂ ਚੱਕਦੇ ਰਹਿੰਦੇ ਨੇ।
ਹੂੰ
ਤਾਂ ਕਿਸਾਨਾਂ ਵੱਲੋਂ ਇੱਕ ਹੋਰ ਮਸਲਾ ਵੀ ਚੱਕਿਆ ਜਾਂਦਾ ਹੈ, ਹਾਲਾਂਕਿ ਉਹ ਆ ਬਾਗਬਾਨੀ ਦਾ ਮਸਲਾ, ਕਿ ਬਾਗਬਾਨੀ ਨੂੰ ਸਰਕਾਰ ਉਤਸ਼ਾਹਿਤ ਕਰੇ, ਸਾਨੂੰ ਜਾਇਜ਼ ਰੇਟ ਦੇਵੇ, ਸਾਨੂੰ ਸਬਸਿਡੀਆਂ ਦੇਵੇ, ਤਾਂ ਜੋ ਬਾਗਬਾਨੀ ਨਾਲ ਇੱਕ ਤਾਂ ਕਿਸਾਨਾਂ ਦੀ ਆਮਦਨ ਵਧੂਗੀ, ਦੂਜਾ ਬਾਗਬਾਨੀ ਦੇ ਨਾਲ ਪੰਜਾਬ ਦੇ ਵਿੱਚ ਹਰਿਆਲੀ ਵਧੂਗੀ, ਜੰਗਲੀ ਇਲਾਕਾ ਜਿਹੜਾ ਉਹ ਵਧੂਗਾ, ਤਾਂ ਇਸ ਦੇ ਵੀ ਕਈ ਫਾਇਦੇ ਨੇ।
ਹੂੰ ਹੂੰ ਬਿਲਕੁਲ। ਹੂੰ
ਤਾਂ ਤਮਾਮ ਹੋਰ ਚੀਜ਼ਾਂ ਨੇ, ਪਸ਼ੂ ਪਾਲਕਾਂ ਨੂੰ ਲੈ ਕੇ ਕਈ ਗੱਲਾਂ ਨੇ। ਅਤੇ ਬਾਕੀ ਤੁਸੀਂ ਜਾਣਦੇ ਹੋ ਕਿ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਲੋਕਾਂ ਦਾ ਰੋਹ ਆ ਜਿਹੜਾ ਉਹ land pooling ਨੂੰ ਦੇਖਣ ਨੂੰ ਮਿਲਿਆ ਸੀ।
ਬਿਲਕੁਲ।
ਤਾਂ ਸਤਨਾਮ, ਪਿੰਡਾਂ ਦੇ ਵਿੱਚ ਕਈ ਤਰ੍ਹਾਂ ਦੇ ਲੋਕ ਰਹਿੰਦੇ ਨੇ।
ਹੂੰ
ਉਹ ਲੋਕ ਵੀ ਨੇ ਜਿਨ੍ਹਾਂ ਕੋਲ ਵੱਡੇ ਵੱਡੇ ਫਾਰਮ ਨੇ, ਉਹ ਵੱਡੇ ਪੱਧਰ 'ਤੇ ਜ਼ਮੀਨ ਠੇਕੇ 'ਤੇ ਲੈ ਕੇ ਖੇਤੀ ਕਰਦੇ ਨੇ, ਵੱਡੇ ਵੱਡੇ ਟਰੈਕਟਰ ਨੇ।
ਹੂੰ
ਅਤੇ ਪਿੰਡਾਂ ਵਿੱਚ ਉਹ ਲੋਕ ਵੀ ਰਹਿੰਦੇ ਨੇ ਜਿਹੜੇ ਗਰੀਬ ਕਿਸਾਨ ਨੇ ਜਿਹੜੇ ਮਤਲਬ ਕਿ ਜੱਟ ਫੈਮਿਲੀ ਨੂੰ ਬਿਲੋਂਗ ਕਰਦੇ ਨੇ, ਉਹ ਲੋਕ ਵੀ ਨੇ, ਉਹ ਲੋਕ ਵੀ ਨੇ ਜਿਹੜੇ ਐਸ ਸੀ ਪਰਿਵਾਰਾਂ ਵਿੱਚੋਂ ਨੇ, ਬੀ ਸੀ ਪਰਿਵਾਰਾਂ ਵਿੱਚੋਂ ਨੇ, ਜਿਹੜੇ ਪੰਚਾਇਤੀ ਜ਼ਮੀਨ ਸਸਤੇ ਭਾਅ 'ਤੇ ਠੇਕੇ 'ਤੇ ਲੈ ਕੇ ਉੱਥੇ ਕਣਕ ਬੀਜਦੇ ਨੇ, ਝੋਨਾ ਬੀਜਦੇ ਨੇ ਅਤੇ ਆਪਣੇ ਪਰਿਵਾਰਾਂ ਦਾ ਗੁਜ਼ਾਰਾ ਵਧੀਆ ਚਲਾਉਂਦੇ ਨੇ।
ਹੂੰ ਹੂੰ
ਤਾਂ ਉਸ ਨੂੰ ਲੈ ਕੇ ਵੀ ਵੱਡੇ ਪੱਧਰ 'ਤੇ ਕਿਸਾਨ ਨੇ ਜਿਹੜੇ ਉਹ ਰੋਸ ਜਤਾਉਂਦੇ ਨੇ ਕਿ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ ਉਹ ਉਹਨਾਂ ਦੀ ਅੱਖ ਪੰਜਾਬ ਦੀਆਂ ਜ਼ਮੀਨਾਂ 'ਤੇ ਹੈ।
ਹੂੰ
ਤਾਂ ਹੁਣ ਇਹ ਗੱਲ ਦੇਖਣ ਵਾਲੀ ਹੈ ਕਿ ਅੱਗੇ ਕਿਸਾਨ ਹੋਰ ਕਿਹੜੇ-ਕਿਹੜੇ ਮਸਲੇ ਚੱਕਦੇ ਨੇ।
ਹੂੰ
ਫਿਲਹਾਲ ਜਿਹੜੇ ਮਸਲਿਆਂ ਨੂੰ ਲੈ ਕੇ ਕਿਸਾਨ ਕੰਮ ਕਰ ਰਹੇ ਨੇ ਇਹ ਵਾਕਈ ਗੰਭੀਰ ਨੇ।
ਹੂੰ
ਅਗਰ ਸਰਕਾਰਾਂ ਸੰਜੀਦਾ ਹੋ ਜਾਣ, ਇਹਨਾਂ ਮਸਲਿਆਂ ਦਾ ਹੱਲ ਕਰਨ, ਤਾਂ ਕਿਤੇ ਨਾ ਕਿਤੇ ਪੰਜਾਬ ਦਾ ਕਿਸਾਨਾਂ ਦਾ ਵੱਡਾ ਫਾਇਦਾ ਹੋਵੇਗਾ।
ਹੂੰ ਬਿਲਕੁਲ। ਸੋ ਇਹ ਸੀ ਅੱਜ ਦਾ ਮੁੱਦਾ ਅਹਿਮ, ਜਿਹੜਾ ਕਿ ਫਤਿਹ ਰੈਲੀ ਹੋਈ ਆ। ਫਤਿਹ ਰੈਲੀ, ਇਸ ਦਾ ਪ੍ਰਭਾਵ ਕਿੰਨਾ ਚਿਰ ਰਹੇਗਾ? ਕਿਤੇ ਹੋਰ ਇੱਕ ਹੋਰ ਕੋਈ ਵੱਡੀ ਫਤਿਹ ਰੈਲੀ ਤਾਂ ਨਹੀਂ ਕਿਸਾਨ ਅੱਗੇ ਕਰਨਗੇ ਆਉਣ ਵਾਲੇ ਸਮੇਂ 'ਚ, ਕਿ ਕੋਈ ਸਰਕਾਰ ਅਜਿਹੀ ਪਾਲਿਸੀ ਲਿਆਵੇ ਕਿ ਉਸ ਤੇ ਵੀ ਫਤਿਹ ਹੈ ਜਿਹੜੇ ਪਾਣਗੇ ਕਿਸਾਨ? ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਸੋ ਕਿਵੇਂ ਤੁਹਾਨੂੰ ਗੱਲਬਾਤ ਲੱਗੀ ਤਾਂ ਤੁਸੀਂ ਆਪਣੇ ਕਮੈਂਟ ਬਾਕਸ 'ਚ ਰਾਏ ਜ਼ਰੂਰ ਸਾਂਝੀ ਕਰਿਓ। ਧੰਨਵਾਦ।